ਦੇਸ਼ ਦੁਨੀਆ ਨਹੀਂ, ਪੂਰੀ ਸ੍ਰਿਸ਼ਟੀ ਦਾ ਪਵਿੱਤਰ ਤਿਉਹਾਰ mahashivratri, ਜਿਸ ਮੌਕੇ ਮੰਦਰ ਦੇ ਵਿੱਚ ਘੰਟੀਆਂ ਤੇ ਸ਼ੰਖਾਂ ਦੀ ਆਵਾਜ਼ ਵਿਚਕਾਰ ਬੰਮ ਬੰਮ ਭੋਲੇ ਦੇ ਜੈਕਾਰੇ ਗੁੰਜੇ। ਤੜਕਸਾਰ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਸ਼ਿਵ ਭਗਤਾਂ ਦਾ mahashivratri ਵਾਲੇ ਦਿਨ ਉਤਸ਼ਾਹ ਵੇਖਿਆ ਗਿਆ। ਹਰ ਸਾਲ ਇਸ ਖਾਸ ਮੌਕੇ ਤੇ ਸਨਾਤਨ ਵੈਲਫੇਅਰ ਸੁਸਾਇਟੀ ਸਰਹੰਦੀ ਬਾਜ਼ਾਰ ਪਟਿਆਲਾ ਦੇ ਵੱਲੋਂ ਭਗਵਾਨ ਸ਼ਿਵ ਨੂੰ ਸਮਰਪਿਤ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ ਤੇ ਇਹ ਸ਼ਲਾਘਾਯੋਗ ਯਤਨ ਪਿਛਲੇ ਪੰਦਰਾਂ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਉਸੇ ਲੜੀ ਨੂੰ ਅੱਗੇ ਤੋਰਦਿਆਂ ਇਸ ਸਾਲ ਵੀ mahashivratri ਦੇ ਮੌਕੇ ਤੇ ਸਵੇਰੇ ਪੰਜ ਵਜੇ ਤੋਂ ਕੇਸਰ ਵਾਲਾ ਦੁੱਧ ਤੇ ਸ਼ੋਭਾ ਯਾਤਰਾ ਆਉਣ ਤੇ ਪੂਰਾ ਦਿਨ ਦਹੀਂ ਭੱਲੇ ਦਾ ਲੰਗਰ ਲਗਾਇਆ ਗਿਆ। ਇਸ ਤੋਂ ਇਲਾਵਾ ਸਾਰੀਆਂ ਝਾਕੀਆਂ ਨੂੰ ਵਿਸ਼ੇਸ਼ ਸਤਿਕਾਰ ਦਿੱਤਾ ਗਿਆ, ਜਿਸ ਨੇ ਇਸ ਪਵਿੱਤਰ ਤਿਉਹਾਰ ਨੂੰ ਹੋਰ ਵੀ ਸ਼ਾਨਦਾਰ ਤੇ ਅਧਿਆਤਮਕ ਬਣਾਇਆ। ਸਨਾਤਨ ਵੈਲਫੇਅਰ ਸੁਸਾਇਟੀ ਸਰਹੰਦੀ ਬਾਜ਼ਾਰ ਪਟਿਆਲਾ ਦੇ ਸਾਰੇ ਮੈਂਬਰਾਂ ਨੇ ਦੋ ਤਿੰਨ ਦਿਨ ਪਹਿਲਾਂ ਹੀ ਮਨੀ ਗੁਪਤਾ ਦੀ ਅਗਵਾਈ ਹੇਠ ਇਸ ਸਮਾਗਮ ਨੂੰ ਸਫਲ ਬਣਾਉਣ ਲਈ ਮਿਲ ਕੇ ਸਖਤ ਮਿਹਨਤ ਕੀਤੀ ਤੇ ਪੂਰੇ ਪ੍ਰੋਗਰਾਮ ਨੂੰ ਸਫਲ ਬਣਾਇਆ। ਇਸ ਪ੍ਰੋਗਰਾਮ 'ਚ ਹਿੰਦੂ ਸੁਰੱਖਿਆ ਸਮਿਤੀ ਦੇ ਮੈਂਬਰਾਂ ਨੂੰ ਉਹਨਾਂ ਦੇ ਸ਼ਾਨਦਾਰ ਯੋਗਦਾਨ ਲਈ ਸਨਮਾਨਿਤ ਵੀ ਕੀਤਾ। ਸਥਾਨਕ ਪਤਵੰਤਿਆਂ, ਕਮੇਟੀ ਅਧਿਕਾਰੀਆਂ ਤੇ ਸ਼ਰਧਾਲੂਆਂ ਨੇ ਉਤਸ਼ਾਹ ਨਾਲ ਹਿੱਸਾ ਲਿਆ। ਇਸ ਮੌਕੇ ਤੇ ਸ਼ਰਧਾਲੂਆਂ ਸਮੇਤ ਪ੍ਰਧਾਨ ਮਨੀ ਗੁਪਤਾ ਤੇ ਟੀਮ ਮੈਂਬਰਾਂ ਵੱਲੋਂ ਭਗਵਾਨ ਸ਼ਿਵ ਦੀ ਪੂਜਾ ਕੀਤੀ ਗਈ ਅਤੇ ਧਰਮ ਅਤੇ ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਪ੍ਰਣ ਲਿਆ। ਸੋ ਇਸ ਸਮਾਗਮ ਰਾਹੀਂ ਸਨਾਤਨ ਵੈਲਫੇਅਰ ਸੁਸਾਇਟੀ ਸਰਹੰਦੀ ਬਾਜ਼ਾਰ ਪਟਿਆਲਾ ਦੇ ਪ੍ਰਧਾਨ ਮਨੀ ਗੁਪਤਾ ਤੇ ਸਾਰੇ ਮੈਂਬਰਾਂ ਦਾ ਇਹ ਸ਼ਲਾਘਾਯੋਗ ਯਤਨ ਪਿਛਲੇ ਪੰਦਰਾਂ ਸਾਲਾਂ ਤੋਂ mahashivratri ਦੇ ਮੌਕੇ ਤੇ ਹੋਰ ਵੀ ਸਾਰੇ ਤਿਉਹਾਰਾਂ ਤੇ ਲੰਗਰ ਲਗਾ ਕੇ ਸਮਾਜ ਅਤੇ ਧਾਰਮਿਕ ਅਤੇ ਸੱਭਿਆਚਾਰਕ ਚੇਤਨਾ ਜਗਾਉਣ ਦਾ ਇੱਕ ਸ਼ਲਾਘਾਯੋਗ ਯਤਨ ਹੈ। ਪਟਿਆਲਾ ਤੋਂ ਗੌਰਵ ਦਾਸ ਦੀ Sanjhi Soch ਟੀਵੀ ਲਈ ਖਾਸ ਰਿਪੋਰਟ।